ਸਟਾਰਟ
ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਊਗੇ। ਅੱਜ ਇਹੋ ਜਿਹਾ ਸਮਾਂ ਆਵਾਗਾ ਵੀ ਕੋਈ ਵੀ ਚੀਜ਼ ਆਪਾਂ ਲੈਣੀ ਹੈਗੀ ਹਰੇਕ ਘਰ ਦੇ ਵਿੱਚ ਵੀ ਬਹੁਤ ਮੁਸ਼ਕਲ ਆ, ਕਿਉਂਕਿ ਮਹਿੰਗਾਈ ਵੱਧ ਆ ਗਈ, ਤੇ ਉਹਦਾ ਆਪਾਂ ਸੋਲਿਊਸ਼ਨ ਲੈ ਕੇ ਆਏਗੇ। ਆਪਾਂ ਅੱਜ ਆਏਗੇ ਸਵਾਮੀ ਟੈਲੀਕਾਮ ਮੰਡੀ ਅਹਿਮਦਗੜ੍ਹ ਦੇ ਵਿੱਚ, ਤੇ ਇੱਥੇ ਤੁਹਾਨੂੰ ਆਸਾਨ ਕਿਸ਼ਤਾਂ ਤੇ ਬਹੁਤ ਹੀ ਵਾਜਬ ਰੇਟ ਤੇ ਮੋਬਾਈਲ ਲੈ ਕੇ ਦਵਾਂਗੇ। ਤੇ ਆਜੋ ਆਪਾਂ ਬਾਈ ਨਾਲ ਕਰਦੇ ਆਂਗੇ ਗੱਲਬਾਤ ਤੇ ਅੰਦਰ ਚੱਲਦੇ ਆਂਗੇ, ਆਪਾਂ ਸਾਰੀ ਗੱਲਬਾਤ ਜਿਹੜੀ ਉਹਨਾਂ ਨਾਲ ਆਪਾਂ ਕਰਾਂਗੇ, ਕਿਹੜੇ ਕਿਹੜੇ ਮੋਬਾਈਲ ਕੀ ਕਿਸ਼ਤਾਂ ਤੇ ਕੀ ਇਹਨਾਂ ਦਾ ਹੋਊਗਾ ਤੇ ਸੋਲੂਸ਼ਨ ਉਹਨਾਂ ਬਾਰੇ ਆਪਾਂ ਗੱਲਬਾਤ ਤੁਹਾਨੂੰ ਸਾਰੀ ਦੱਸਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਅੱਜ ਕੀ ਕੀ ਆਫਰ ਲਾਤੀ ਆਪਾਂ ਮੋਬਾਈਲ ਦੇ ਉੱਤੇ?
ਸਾਰਿਆਂ ਨੂੰ ਦੀਵਾਲੀ ਦੀ ਬਹੁਤ-ਬਹੁਤ ਸ਼ੁਭਕਾਮਨਾ, ਸਾਰੇ ਸ਼ਹਿਰ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਮੋਬਾਈਲਾਂ ਦੇ ਉੱਤੇ ਜਿੰਨੇ ਵੀ ਰੇਟ ਦਿੱਤੇ ਬੈਸਟ, ਅਸੀਂ ਕੋਈ ਗਿਫਟ ਨਹੀਂ ਲਾਇਆ, ਕੋਈ ਕੁਛ ਨਹੀਂ ਲਾਇਆ। ਲੋਕ ਸਵੇਰ ਦੇ ਬਹੁਤ ਅੱਛਾ ਰਿਸਪੌਂਸ ਦੇ ਰਹੇ ਨੇ। ਅਸੀਂ ਬੈਸਟ ਰੇਟ ਦਿੱਤੇ, ਜਿਵੇਂ 14 ਸੀ Redmi ਦਾ 8200 ਦਾ ਦਿੱਤਾ, A5 ਦਿੱਤਾ ਅਸੀਂ ਸਿਰਫ 6000 ਰੁਪਏ ਚ ਦਿੱਤਾ, S ਸੀਰੀਜ਼ ਬਹੁਤ ਅੱਛੀ ਦਿੱਤੀ, ਐਪਲ ਦੇ ਰੇਟ ਬਹੁਤ ਅੱਛੇ ਦਿੱਤੇ। ਇਸ ਕਰਕੇ ਅਸੀਂ ਸਿਰਫ ਰੇਟ ਦਿੱਤੇ ਨੇ। ਪਹਿਲੀ ਵਾਰ ਅਸੀਂ ਨਵੀਂ ਚੀਜ਼ ਲੈ ਕੇ ਆ ਰਹੇ ਹਾਂ ਕਿ ਅਸੀਂ ਗਿਫਟ ਨਹੀਂ ਦਿੱਤੇ, ਕਿਉਂਕਿ ਜਿਹੜੇ ਗਿਫਟ ਹੁੰਦੇ ਨੇ ਉਹ ਕਸਟਮਰ ਦਾ ਪੈਸਾ ਹੀ ਹੁੰਦਾ, ਕਸਟਮਰ ਨੂੰ ਵਾਪਸ ਜਾਂਦਾ। ਅਸੀਂ ਉਹ ਕੰਮ ਨਹੀਂ ਕੀਤਾ, ਅਸੀਂ ਕਸਟਮਰ ਨੂੰ ਬੈਸਟ ਰੇਟ ਦਿੱਤਾ ਵਾ ਵੀ ਇਹ ਮੋਬਾਈਲ ਦਾ ਇਹ ਰੇਟ ਦਿੱਤਾ ਤੁਹਾਨੂੰ, ਤੁਹਾਨੂੰ ਕਿਤੇ ਨਹੀਂ ਮਿਲਣਾ, ਇਸ ਗੱਲ ਦਾ ਚੈਲੰਜ ਹੈ ਸਾਨੂੰ।
ਇਹ ਕਿਸ਼ਤਾਂ ਤੇ ਵੀ ਬਾਈ ਜੀ ਦੇ ਦਿੰਦੇ ਹੋਗੇ ਤੁਸੀਂ ਜੇ ਕਿਸ਼ਤਾਂ ਤੇ ਲੈਣਾ ਹੋ ਹਾਂਜੀ।
ਧੰਨਵਾਦ। ਅਸੀਂ ਬਜਾਜ ਵੀ ਕਰਦੇ ਹਾਂ ਜੀ। ਆ ਹੁਣ ਕਸਟਮਰ ਖੜੇ ਬਜਾਜ ਹੀ ਕਰਾ ਰਹੇ ਨੇ। ਅੱਜ ਅਸੀਂ ਬਹੁਤ ਕਸਟਮਰਾਂ ਦੇ ਬਜਾਜ ਕਰਾਏ ਨੇ, ਕਿਸ਼ਤਾਂ ਤੇ ਵੀ ਦਿੰਨੇ ਆ, ਕੈਸ਼ ਵੀ ਦਿੰਨੇ ਆ, ਸਭ ਕੁਝ ਕਰਦੇ ਆ।
ਤੇ ਆਨਲਾਈਨ ਨਾਲੋਂ ਕਿੰਨਾ ਕੁ ਸਸਤਾ ਹੈਗਾ ਆਪਣਾ ਸਮਾਨ, ਜੇ ਕੋਈ ਲੈਣ ਵਾਲਾ ਹੋਵੇ ਕੈਸ਼ ਵਾਲਾ ਵੀ ਆਨਲਾਈਨ ਉਹਦੇ ਨਾਲੋਂ ਕਿੰਨਾ ਕੁ ਸਸਤਾ ਰੇਟ ਉਹੀ ਹੈ ਜਾਂ
ਅਸੀਂ ਸਾਰੇ ਕਸਟਮਰ ਨੂੰ ਅਪੀਲ ਕਰਦੇ ਹਾਂ ਕਿ ਆਨਲਾਈਨ ਦਾ ਫੋਨ ਕੱਢ ਕੇ ਲਿਆਉਣ, 500 ਤੋਂ 1000 ਰੁਪਏ ਦਾ ਅਸੀਂ ਪੀਸ ਦਾ ਫਰਕ ਦਵਾਂਗੇ ਦਵਾਂਗੇ ਆਨਲਾਈਨ ਤੋਂ 1000 ਰੁਪਏ ਤੋਂ ਨੀਚੇ ਦੀ ਸਸਤਾ ਦਵਾਂਗੇ।
ਇਹ ਮੋਬਾਈਲ ਦੇ ਨਾਲ ਕੀ ਕੀ ਕੋਈ ਗਿਫਟ, ਕੋਈ ਹੋਰ ਚੀਜ਼?
ਕੋਈ ਗਿਫਟ ਨਹੀਂ ਦਿੱਤਾ, ਅਸੀਂ ਬੈਸਟ ਰੇਟ ਦਿੱਤਾ ਹੈ, ਕੋਈ ਗਿਫਟ ਨਹੀਂ, ਕਿਉਂਕਿ ਜਿਹੜੇ ਗਿਫਟ ਦੇਣੇ ਹੁੰਦੇ ਨੇ ਕਸਟਮਰ ਨੂੰ, ਉਹ ਕਸਟਮਰ ਦੇ ਪੈਸੇ ਹੀ ਹੁੰਦੇ ਨੇ, ਕਸਟਮਰ ਨੂੰ ਮੋੜੇ ਜਾਂਦੇ ਨੇ, ਉਹ ਅਸੀਂ ਫੋਨ ਦੇ ਵਿੱਚ ਐਡ ਕਰ ਲੈਂਦੇ ਹਾਂ।
ਠੀਕ ਆ ਜੀ।
ਅਸੀਂ ਐਜਾ ਕੰਮ ਨਹੀਂ ਕੀਤਾ, ਅਸੀਂ ਕਸਟਮਰ ਨੂੰ ਫੋਨ ਦਾ ਬੈਸਟ ਰੇਟ ਦਿੱਤਾ, ਅਸੀਂ ਕੋਈ ਗਿਫਟ ਨਹੀਂ ਦਿੱਤਾ।
ਤੇ ਦੁਕਾਨ ਦੀ ਲੋਕੇਸ਼ਨ ਜ਼ਰੂਰ ਦੱਸ ਦਿਓ ਜੀ।
ਇਹ ਹੈਗਾ ਗਊਸ਼ਾਲਾ ਰੋਡ, ਅੰਬੇਦਕਰ ਚੌਂਕ ਤੋਂ ਜਦੋਂ ਟੈਂਪੋ ਵੱਡਾ ਜਾਂਦੇ ਹੋ, ਸੈਂਟਰ ਦੇ ਵਿੱਚ ਹੈਪੀ ਟੈਲੀਕਾਮ ਆਂਦਾ। 24 ਸਾਲ ਤੋਂ ਮੈਂ ਕੰਮ ਕਰ ਰਿਹਾ ਮੋਬਾਈਲਸ ਦਾ, 24 ਸਾਲ ਹੋ ਗਏ ਮੈਨੂੰ ਅਹਿਮਦਗੜ੍ਹ ਦੇ ਵਿੱਚ ਕੰਮ ਕਰਦੇ ਨੂੰ। ਅੰਬੇਦਕਰ ਚੌਂਕ ਤੋਂ ਟੈਂਪੂ ਵੱਡੇ ਜਾਂਦੇ, ਸੈਂਟਰ ਦੇ ਵਿੱਚ ਸਾਡਾ ਸ਼ੋਰੂਮ ਆਂਦਾ ਹੈਪੀ ਟੈਲੀਕਾਮ।
ਟਾਈਮਿੰਗ ਦੱਸ ਦਿਓ ਦੁਕਾਨ ਦੀ ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸਿਓ।
ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਅਵੇਲੇਬਲ ਹੈ। ਨੰਬਰ ਹੈਗਾ ਮੇਰਾ 90415 66666, 90415 66666।
ਧੰਨਵਾਦ ਜੀ। ਬਹੁਤ ਹੀ ਵਾਜਬ ਰੇਟਾਂ ਤੇ ਬਾਈ ਆਪਾਂ ਨੂੰ ਰੇਟ ਮੋਬਾਈਲ ਦੇ ਦੇਣਗੇ
ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਠੀਕ
ਉਹ ਮਾਰ ਡਿਲੀਟ ਮਾਰ ਦਿੱਤਾ।
ਹੈਪੀ ਟੈਲੀਕਾਮ ਮੰਡੀ ਅਹਿਮਦਗੜ੍ਹ ਵਿੱਚ ਜ਼ਰੂਰ ਤੁਸੀਂ ਵਿਜ਼ਿਟ ਕਰੋ।
ਹੋ ਗਿਆ, ਹੋ ਗਿਆ।
ਧੰਨਵਾਦ ਜੀ। ਬਸ ਜਾਂ ਤੇ ਇੱਕ ਦੋ ਫੋਟੋਆਂ ਖਿੱਚ ਲਈ ਕਰੀ ਬਾਈ ਇਹਨਾਂ ਦੀ।